ਦੇਖੋ, ਸਾਰੇ ਜਿੰਨੇ ਵੀ ਪੱਤਰਕਾਰ ਵੀਰ ਇੱਥੇ ਆਏ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਤੁਹਾਡੇ ਸਹਿਯੋਗ ਨਾਲ ਦਿੱਲੀ ਅੰਦੋਲਨ ਮੋਰਚਾ ਜਿਹੜਾ ਦੋ ਵਾ, ਉਹ ਚੱਲ ਰਿਹਾ ਹੈਗਾ ਵਾ। ਤੋ ਤੁਸੀਂ ਅੱਜ ਤੁਹਾਡਾ ਫੇਰ ਵੱਡਾ ਪੱਧਰ ਤੇ ਸਹਿਯੋਗ ਮਿਲਿਆ, ਤੁਸੀਂ ਵੱਡੀ ਗਿਣਤੀ ਵਿੱਚ ਇੱਥੇ ਆਏ ਜੇ, ਸਾਡੀ ਗੱਲ ਸੁਣਨ ਆਏ ਜੇ। ਇੱਕ ਤਾਂ ਹੈਗਾ ਵੀ ਸ਼ੰਭੂ ਜਿਹੜਾ ਸਾਡਾ ਮੋਰਚਾ ਚੱਲ ਰਿਹਾ, ਉਹਨੂੰ ਦੂਜਾ ਦਿਨ ਹੋ ਗਿਆ। ਕੱਲ ਉਸ ਮਸਲੇ ਤੇ ਸਿਰਫ ਇੱਕ ਦੌਰ ਦੀ ਗੱਲਬਾਤ ਹੋਈ ਸੀਗੀ ਉੱਥੋਂ ਦੇ ਪਟਿਆਲਾ ਰੇਂਜ ਦੇ ਡੀਆਈਜੀ ਐਸਐਸਪੀ ਨਾਲ। ਜਿਹੜੇ ਤਿੰਨ ਕਿਸਾਨ ਹਰਿਆਣਾ 'ਚ ਗ੍ਰਿਫਤਾਰ ਹੋਏ ਆ, ਅਨਿਸ਼ ਖਟਕੜ ਜੀ, ਨਵਦੀਪ ਤੇ ਗੁਰਕਿਰਤ ਸਿੰਘ, ਉਹਨਾਂ ਦੀ ਰਿਹਾਈ ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਵੱਡੇ ਲੀਡਰ, ਵੱਡੇ ਅਫਸਰ ਸਾਹਿਬਾਨ ਹਰਿਆਣਾ ਦੇ ਏਡੀਜੀਪੀ ਤੱਕ ਉਹ ਮੰਨ ਕੇ ਗਏ ਸੀਗੇ ਦਸ ਵਾਲੀ ਮੀਟਿੰਗ ਦੇ ਵਿੱਚ ਵੀ ਸਾਨੂੰ ਸੋਲਾਂ ਤੱਕ ਦਾ ਸਮਾਂ ਦੇ ਦਿਓ, ਅਸੀਂ ਰਿਹਾ ਕਰ ਦਾਂਗੇ, ਪਰ ਉਹ ਛੱਡੇ ਨਹੀਂ ਗਏ। ਤੋ ਇਸ ਕਰਕੇ ਉਹ ਅੰਦੋਲਨ ਸਾਡਾ ਕੰਟੀਨਿਊਟੀ ਆ ਔਰ ਜਾਰੀ ਆ, ਜਾਰੀ ਰੱਖਾਂਗੇ ਉਹਨੂੰ, ਔਰ ਹਜੇ ਤੱਕ ਉਹ ਦੂਜੇ ਦੌਰ ਦੀ ਗੱਲਬਾਤ ਅੱਗੇ ਨਹੀਂ ਸ਼ੁਰੂ ਹੋਈ ਹੋਏਗੀ। ਇਹਦੇ ਨਾਲ ਦੀ ਨਾਲ ਜਿਵੇਂ ਤੁਹਾਨੂੰ ਪਤਾ ਹੋਊਗਾ ਵੀ ਜਿਹੜੀ ਅਸੀਂ ਭਾਜਪਾ ਗਠਜੋੜ ਨੂੰ ਸਵਾਲ ਕਰਨ ਦਾ ਫੈਸਲਾ ਕੀਤਾ, ਤੁਹਾਡੇ ਕੋਲ ਸਾਰਾ ਮੈਟਰ ਆਇਆ ਗਿਆ, ਔਰ ਇਹਦੇ ਵਿੱਚ ਅਸੀਂ ਦੋ ਰਾਵਾਂ ਉਹਨਾਂ ਨੂੰ ਵੀ ਸਵਾਲ ਕੀਤੇ ਜਾਣ, ਉਹਨਾਂ ਨੂੰ ਵੀ ਸਵਾਲ ਹੋਣੇ ਚਾਹੀਦੇ ਆ, ਜਿਵੇਂ ਵੀ ਡਬਲਯੂ ਟੀ ਓ ਦੇ ਉੱਤੇ ਸਾਰੀਆਂ ਪਾਰਟੀਆਂ ਦਾ ਕੀ ਪੋਜੀਸ਼ਨ ਹੈਗੀ ਆ ਡਬਲਯੂ ਟੀ ਓ ਦੇ ਉੱਤੇ, ਜਾਂ ਕਾਂਗਰਸ ਨੇ ਐਮਐਸਪੀ ਤੇ ਬੋਲਿਆ, ਕੁਝ ਹੋਰ ਤੇ ਬੋਲਿਆ, ਪਰ ਕਰਜ਼ਾ ਮੁਕਤੀ ਤੇ ਕੋਈ ਕਾਂਗਰਸ ਦਾ ਸਟੈਂਡ ਕਲੀਅਰ ਨਹੀਂ ਆਇਆ ਹੈਗਾ। ਤੇ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਵੀ ਇਹਨਾਂ ਮੰਗਾਂ ਤੇ ਵੀ ਜੇ ਉਹਨਾਂ ਦੀ ਸੱਤਾ ਆਉਂਦੀ ਆ, ਉਹਨਾਂ ਉਹਨਾਂ ਨੂੰ ਐਮਪੀ ਜਿੱਤ ਕੇ ਜਾਂਦੇ ਆ, ਤੇ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਉਹ ਕੀ ਸਜ਼ਾਵਾਂ ਦਿਵਾਉਣਗੇ, ਕਿਵੇਂ ਸਜ਼ਾ ਦਿਵਾਉਣਗੇ, ਜਾਂ ਜਿਨ੍ਹਾਂ ਨੇ ਸ਼ਹੀਦ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਉਹਨਾਂ ਬਾਰੇ ਉਹਨਾਂ ਦਾ ਕੀ ਫੈਸਲਾ ਹੋਊਗਾ, ਇਹ ਇਹ ਗੱਲਾਂ ਸਾਰੀਆਂ ਪਾਰਟੀਆਂ ਸਪਸ਼ਟ ਕਰਨ। ਹਾਂ, ਜਿਹੜੀ ਭਾਜਪਾ ਗਠਜੋੜ ਆ ਉਹਨੂੰ ਅੱਡ ਕਿਸਮ ਦੇ ਸਵਾਲ ਹੋਣੇ ਨੇ, ਦਸ ਸਾਲ ਦਾ ਸੱਤਾ ਦਾ ਆਨੰਦ ਮਾਣਿਆ। ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਚੋਣ ਮੈਨੀਫੈਸਟੋ ਵਿੱਚ ਕੀ ਕੀ ਪਾ ਰਹੀਆਂ ਨੇ, ਇਹ ਸਵਾਲ ਵੀ ਅਸੀਂ ਕਰਾਂਗੇ। ਇਹਦੇ ਨਾਲ ਦੀ ਨਾਲ ਜਿਵੇਂ ਪਤਾ ਵਾ ਵੀ ਦੋਵੇਂ ਫੋਰਮਾਂ ਵੱਲੋਂ ਭਾਜਪਾ ਗਠਜੋੜ ਦੇ ਜਿਹੜੇ ਜਦੋਂ ਪਿੰਡ ਚ ਆਉਣਗੇ ਜਿਹੜੇ ਨੁਮਾਇੰਦੇ ਉਹਨਾਂ ਦੇ, ਉਹਨਾਂ ਨਾਲ ਸਵਾਲ ਕੀਤੇ ਜਾਣਗੇ। ਪੂਰੇ ਪੰਜਾਬ ਵਿੱਚ, ਹਰਿਆਣੇ ਵਿੱਚ, ਦੇਸ਼ ਵਿੱਚ ਚੱਲ ਰਿਹਾ ਹੈਗਾ। ਇਸੇ ਤਰੀਕੇ ਨਾਲ ਕੱਲ ਆਪਣਾ ਪਿੰਡ ਹੈਗਾ ਭਿੱਟੇਵਿੰਡ, ਉੱਥੇ ਆ ਭਾਜਪਾ ਦੇ ਜਿਹੜੇ ਮੁਖਵਿੰਦਰ ਸਿੰਘ ਜੀ ਮਾਹਲ, ਇਹ ਮੁੱਖ ਬੁਲਾਰਾ ਨੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ। ਇਹ ਰਾਜਾ ਸਾਸੀ ਤੋਂ ਪਹਿਲੋਂ ਇਲੈਕਸ਼ਨ ਵੀ ਲੜ ਚੁੱਕੇ ਆ, ਜਿੱਤ ਨਹੀਂ ਸਕੇ, ਠੀਕ ਹੈ ਜੀ। ਉਹ ਕੱਲ ਭਿੱਟੇਵੱਡ ਪਿੰਡ ਵਿੱਚ ਗਏ ਸੀਗੇ ਔਰ ਉੱਥੇ ਸਾਡੀ ਜਥੇਬੰਦੀ ਨੇ ਵੀ ਉੱਥੇ ਇਕੱਠੇ ਹੋਏ ਸ਼ਾਂਤਮਈ ਢੰਗ ਨਾਲ, ਠੀਕ ਹੈ। ਅਸੀਂ ਤੁਹਾਨੂੰ ਆਪਣਾ ਭਿੱਟੇਵੱਡ ਸਾਹਿਬ ਨਰਿੰਦਰ ਸਿੰਘ ਜੀ ਇੱਥੇ ਆ ਜਾਣੇ, ਆਏ ਨਹੀਂ ਸੀ, ਤੁਹਾਡੀ ਰੂਬਰੂ ਕਰਵਾ ਦਿਆਂਗੇ। ਤੋ ਉਹਨਾਂ ਉੱਥੇ ਗਏ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਸ਼ਾਂਤਮਈ ਢੰਗ ਨਾਲ। ਪਹਿਲੋਂ ਤਾਂ ਇਹ ਪਤਾ ਹੋਣ ਲੱਗਾ ਵੀ ਉਹ ਜਿਹੜੇ ਮਾਹਲ ਸਾਹਿਬ ਨੇ ਮੁਖਵਿੰਦਰ ਸਿੰਘ ਜੀ, ਉਹਨਾਂ ਦਾ ਕੋਈ ਨਿੱਜੀ ਪ੍ਰੋਗਰਾਮ ਹੈ, ਰਿਸ਼ਤੇਦਾਰੀ 'ਚ ਮਿਲਣ ਆ ਰਹੇ ਨੇ। ਇਹ ਕਨਫਰਮੇਸ਼ਨ ਕਰਨ ਗਏ ਵਰਕਰ ਵੀ ਜੇ ਉਹਨਾਂ ਦਾ ਘਰ ਕਿਸੇ ਨੂੰ ਮਿਲਣ ਆ ਰਹੇ ਤਾਂ ਆਪਾਂ ਵਿਰੋਧ ਨਹੀਂ ਕਰਨਾ ਹੈਗਾ, ਕੋਈ ਘਰ ਆ ਰਿਹਾ। ਫਿਰ ਜਦੋਂ ਪਤਾ ਕੀਤਾ ਗਿਆ, ਉੱਥੇ ਚੌਂਕੀਦਾਰ ਜਦੋਂ ਪਿੰਡ ਵਿੱਚ ਸੁਨਾਹ ਲਾ ਰਿਹਾ ਸੀਗਾ ਵੀ ਉੱਥੇ ਬੰਦੇ ਇਕੱਠੇ ਕਰਨੇ ਆ, ਫਿਰ ਪਤਾ ਲੱਗ ਗਿਆ ਵੀ ਇਹ ਤਾਂ ਜਲਸਾ ਹੋਣ ਲੱਗਾ ਵਾ। ਤਾਂ ਫਿਰ ਉੱਥੇ ਗੱਲ ਵੀ ਕੀਤੀ ਗਈ ਆ। ਉਦੋਂ ਬਾਅਦ ਜਦੋਂ ਸਾਡੇ ਬੰਦੇ ਉੱਥੇ ਖਲੋਤੇ ਸੀ, ਉਹ ਪਰਿਵਾਰ ਦੇ ਬੰਦੇ ਆ ਕੇ ਲੜਨ ਲੱਗ ਪਏ। ਉਹਨਾਂ ਨੂੰ ਇਹ ਸਮਝਾਇਆ ਗਿਆ ਵੀ ਅਸੀਂ ਇਕੱਲਾ ਮੁਖਵਿੰਦਰ ਸਿੰਘ ਮਾਹਲ ਜਿਹੜੇ ਭਾਜਪਾ ਦੇ ਨੁਮਾਇੰਦਗੀ ਕਰ ਰਹੇ, ਇਹਦਾ ਵਿਰੋਧ ਨਹੀਂ ਕਰ ਰਹੇ, ਪੂਰੇ ਦੇਸ਼ ਵਿੱਚ ਵਿਰੋਧ ਹੋ ਰਿਹਾ ਵਾ। ਤੇ ਇਹ ਤੁਹਾਡੇ ਵਾਸਤੇ ਵੀ ਹੈ, ਜਿਹੜੇ ਤੁਸੀਂ ਪਰਿਵਾਰ ਇਹਨਾਂ ਨੂੰ ਸੱਦ ਰਹੇ ਜੇ, ਤੁਹਾਡੇ ਵਾਸਤੇ ਵੀ ਮੰਗਾਂ ਸਾਡੀਆਂ ਸਾਂਝੀਆਂ ਵਾ, ਕੋਈ ਇੰਡੀਵਿਜੂਅਲ ਨਹੀਂ ਹੈਗਾ। ਚਲੋ ਉਹ ਕਾਫੀ ਅਗਰੈਸਿਵ ਸੀਗੇ, ਉਹ ਲੜ ਲੁੜ ਕੇ ਚਲੇ ਗਏ, ਪਰ ਆਪਣੇ ਬੰਦੇ ਨੂੰ ਸਮਝਾ ਕੇ ਭੇਜਤਾ। ਫਿਰ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਨੂੰ ਵੀ ਕਿਹਾ ਵੀ ਜੇ ਤੁਸੀਂ ਪੀਸਫੁਲੀ ਢੰਗ ਨਾਲ ਮੁਖਵਿੰਦਰ ਸਿੰਘ ਮਾਹਲ ਨਾਲ ਸਾਡੇ ਜਿਹੜੇ ਆ ਉਹ ਸਵਾਲ ਜਵਾਬ ਕਰਵਾ ਦਿਓਗੇ, ਜੇ ਸਵਾਲ ਜਵਾਬ ਕਰਾ ਦਿਓਗੇ ਤੇ ਫਿਰ ਸ਼ਾਇਦ ਅਸੀਂ ਵਿਰੋਧ ਬਣਾ ਕਰੀਏ। ਪਰ ਪ੍ਰਸ਼ਾਸਨ ਨੇ ਕਿਹਾ ਵੀ ਠੀਕ ਹੈ, ਅਸੀਂ ਤੁਹਾਡੇ ਸਵਾਲ ਜਵਾਬ ਕਰਾ ਦਿੰਨੇ ਆ। ਪਰ ਸਾਡੇ ਕਿਸਾਨਾਂ ਨੂੰ ਕੋਈ ਪੁੱਛੇ ਸਵਾਲ ਜਵਾਬ ਦਾ ਮੌਕਾ ਨਹੀਂ ਦਿੱਤਾ ਗਿਆ। ਸਿੱਧਾ ਮੁਖਵਿੰਦਰ ਸਿੰਘ ਜੀ ਮਾਹਲ ਜਲਸੇ ਵਾਲੀ ਥਾਂ ਤੇ ਚਲੇ ਗਏ। ਜਦੋਂ ਜਲਸੇ ਵਾਲੀ ਥਾਂ ਤੇ ਗਏ ਨੇ, ਫਿਰ ਸਾਡੇ ਬੰਦਿਆਂ ਨੇ ਨਾਅਰੇਬਾਜ਼ੀ ਕੀਤੀ ਆ, ਥੋੜਾ ਗਾਂਹ ਵਧੇ ਆ। ਜਿੱਥੇ ਸਰਕਾਰ ਨੇ ਰੱਸੀ ਲਾਈ ਹੋਈ, ਉਦੋਂ ਗਾਂਹ ਤਾਂ ਵਧੇ ਨਹੀਂ ਹੈਗੇ। ਤੋਂ ਉਹ ਬੰਦੇ ਜਲਸੇ ਤੋਂ, ਜਿਵੇਂ ਵੀਡੀਓ ਦੱਸ ਰਹੀ, ਬਹੁਤ ਦੂਰ ਆ ਕੇ ਸਾਡੇ ਬੰਦਿਆਂ ਦੇ ਉੱਤੇ ਹਮਲਾਵਰ ਹੋ ਰਿਹਾ, ਕੁੱਦ-ਕੁੱਦ ਕੇ ਪੈ ਰਿਹਾ। ਔਰ ਐਸਐਚਓ ਜਿਹੜਾ ਮੌਕੇ ਤੇ ਆ, ਐਸਐਚਓ ਕੁਲਵਿੰਦਰ ਸਿੰਘ, ਸਬ ਇੰਸਪੈਕਟਰ ਨੇ ਕੁਲਵਿੰਦਰ ਸਿੰਘ, ਉਹ ਮੌਕੇ ਤੇ ਖੜੇ ਆ ਔਰ ਉਹ ਲਗਾਤਾਰ ਉਹਨਾਂ ਨੂੰ ਕੁਝ ਵੀ ਨਹੀਂ ਕਹਿ ਰਹੇ ਹੈਗੇ। ਔਰ ਸਾਡੇ ਬੰਦਿਆਂ ਤੇ ਜਿਵੇਂ ਰੋੜੇ ਮਾਰੇ ਗਏ, ਬਹੁਤ ਸਾਡੇ ਸਾਡੇ ਕਿਸਾਨ ਜ਼ਖਮੀ ਹੋਏ ਆ ਔਰ ਗੁੰਡਾਗਰਦੀ। ਔਰ ਤੁਸੀਂ ਦੇਖ ਰਹੇ ਹੋ ਸਾਡੇ ਵਾਲੇ ਪਾਸੋਂ ਉਸ ਵੀਡੀਓ 'ਚ ਵੀ ਕੋਈ ਰੋੜਾ ਚੱਲਦਾ ਨਹੀਂ ਨਜ਼ਰ ਆ ਰਿਹਾ। ਕੁਝ ਮੀਡੀਆ 'ਚ ਵੀ ਦੋਵੇਂ ਪਾਸੇ ਚੱਲਿਆ, ਉਹ ਵੀਡੀਓ ਦੇਖ ਲਓ। ਦੂਜੇ ਪਾਸੇ ਸਗੋਂ ਬਚਾਅ ਕੀਤਾ ਜਾ ਰਿਹਾ, ਪਿੱਠ ਪਛਾਣ ਨੂੰ ਕਰਕੇ ਆਪਣੇ ਸਿਰ ਬਚਾਉਂਦੇ ਹੋਏ ਸਾਡੇ ਕਿਸਾਨ ਪਛਾਣ ਨੂੰ ਭੱਜ ਰਹੇ ਨੇ ਤੇ ਪੁਲਿਸ ਵੱਲੋਂ ਕੋਈ ਵਿੱਚ ਨਹੀਂ ਖਲੋਤਾ ਗਿਆ ਜਾਂ ਉਹਨਾਂ ਨੂੰ ਫੜਨ ਦਾ। ਪੁਲਿਸ ਦੇ ਸਾਹਮਣੇ ਬੰਦੇ ਭੱਜੇ ਆ ਨਾ, ਐਸਐਚਓ ਮੌਕੇ ਤੇ ਆ, ਰੋੜੇ ਮਾਰ ਕੇ ਬੰਦੇ ਭੱਜੇ ਆ, ਗ੍ਰਿਫਤਾਰ ਕੀਤੇ ਜਾ ਸਕਦੇ ਸੀਗੇ, ਉਹਨਾਂ ਨਹੀਂ। ਤੋ ਇਹ ਇਹ ਸਾਹਮਣੇ ਇਹ ਗੁੰਡਾਗਰਦੀ ਆ ਭਾਜਪਾ ਦੀ, ਜਿਹੜੀ ਭਾਜਪਾ ਜ਼ਬਰਦਸਤੀ ਪਿੰਡਾਂ ਵਿੱਚ ਜਾ ਕੇ ਵਿਰੋਧ। ਇਹ ਡੈਮੋਕ੍ਰੇਟਿਕ ਵਿੱਚ ਸਾਨੂੰ ਹੱਕ ਹੈਗਾ ਅਸੀਂ ਉਹਨਾਂ ਨੂੰ ਸਵਾਲ ਕਰੀਏ, ਸਾਡੇ ਨੁਮਾਇੰਦੇ ਆ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਬਣੇ ਆ ਤੇ ਉਹ ਆਮ ਲੋਕਾਂ ਨੇ ਵੋਟਾਂ ਪਾਈਆਂ, ਕਿਸਾਨਾਂ ਨੇ ਵੀ ਵੋਟਾਂ ਪਾਈਆਂ, ਤਾਂ ਉਹਨਾਂ ਨੂੰ ਉਹਨਾਂ ਨੂੰ ਹੱਕ ਕਿਉਂ ਨਹੀਂ ਹੈਗਾ ਵੀ ਜਦੋਂ ਉਹ ਆਉਣ ਤੇ ਅਸੀਂ ਜਿਹੜਾ ਵਾ ਉਹਨਾਂ ਦੇ ਸਵਾਲ ਕਰੀਏ? ਇਸ ਕਰਕੇ ਕੱਲ ਵਾਲੀ ਘਟਨਾ ਤੋਂ ਲੈ ਕੇ ਅਸੀਂ ਜਿਹੜਾ ਵਾ ਇਹ ਅੱਜ ਐਸਐਸਪੀ ਦਿਹਾਤੀ ਦੇ ਧਰਨਾ ਰੱਖਿਆ ਵਾ। ਹੁਣ ਤੋਂ ਬਾਅਦ, ਤੁਹਾਡੇ ਤੋਂ ਬਾਅਦ ਅਸੀਂ ਐਸਐਸਪੀ ਦਿਹਾਤੀ ਦੇ ਧਰਨਾ ਦੇਣ ਜਾ ਰਹੇ ਹਾਂ। ਔਰ ਜਿਹੜਾ ਇਹ ਇਹ ਜਿਹੜੇ ਆ ਮੁਖਵਿੰਦਰ ਸਿੰਘ ਜੀ ਮਾਹਲ ਜਿਹੜੇ ਹੈਗੇ ਨੇ ਇਹ, ਤੇ ਇਹਨਾਂ ਦੇ ਨਾਲ ਅਨੂਪ ਸਿੰਘ ਪੁੱਤਰ ਤੇਜਾ ਸਿੰਘ ਪਿੰਡ ਭਿੱਟੇਵੱਡ ਜਿਹੜੇ ਉੱਥੇ ਸੀਗੇ, ਕੇਵਲ ਸਿੰਘ ਪੁੱਤਰ ਅਨੂਪ ਸਿੰਘ ਪਿੰਡ ਭਿੱਟੇਵੱਡ, ਇਹ ਵੀ ਜਸਬੀਰ ਸਿੰਘ ਪੁੱਤਰ ਰਵੇਲ ਸਿੰਘ ਪਿੰਡ ਭਿੱਟੇਵੱਡ, ਤੇਜਿੰਦਰ ਸਿੰਘ ਪੁੱਤਰ ਹਰਜੀਤ ਸਿੰਘ ਪਿੰਡ ਭਿੱਟੇਵੱਡ, ਇਹਨਾਂ ਦੇ ਬਾਈ ਨਾਮ ਮਾਹਲ ਸਾਹਿਬ ਦੀ ਵਿੱਚ ਬਾਈ ਨੇਮ ਇਹਨਾਂ ਦੀ ਪਰਚੇ ਦਰਜ ਹੋਣੇ ਚਾਹੀਦੇ ਆ ਫੌਰੀ ਤਿੰਨ ਸੌ ਸੱਤ ਦੇ। ਜਾਨਲੇਵਾ ਹਮਲਾ ਸਾਡੇ ਬੰਦਿਆਂ ਤੇ ਇਹਨਾਂ ਨੇ ਕੀਤਾ ਵਾ ਔਰ ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ। ਔਰ ਜਿਵੇਂ ਐਸਐਚਓ ਦੀ ਹਾਜ਼ਰੀ ਵਿੱਚ ਐਸਐਚਓ ਸਬ ਇੰਸਪੈਕਟਰ ਕੁਲਵਿੰਦਰ ਸਿੰਘ ਤੇ ਡੀਐਸਪੀ ajnala ਰਾਜਕੁਮਾਰ ਇਹ ਦੋਸ਼ੀ ਨੇ। ਐਂ ਲੱਗਦਾ ਵੀ ਜਿਵੇਂ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਬਣ ਕੇ ਕੰਮ ਕਰ ਰਹੀ ਆ। ਜੇ ਇਲੈਕਸ਼ਨ ਕਮਿਸ਼ਨ ਅ, ਸਾਰੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੰਭਾਲ ਰਿਹਾ, ਸਾਨੂੰ ਸਾਨੂੰ ਭਾਰਤ ਦੇ ਇਲੈਕਸ਼ਨ ਕਮਿਸ਼ਨ ਨੂੰ ਵੀ ਅਪੀਲ ਆ ਵੀ ਤੁਰੰਤ ਇਹ ਘਟਨਾ ਦੀ ਇਨਕੁਆਇਰੀ ਕੀਤੀ ਜਾਵੇ। ਔਰ ਜਿਵੇਂ ਡੈਮੋਕ੍ਰੇਸੀ ਵਿੱਚ ਸਾਨੂੰ ਹੈਲਦੀ ਡੈਮੋਕ੍ਰੇਸੀ ਤਾਂ ਹੀ ਹੁੰਦੀ ਆ ਜਿੱਥੇ ਸਵਾਲ ਜਵਾਬ ਹੋਣ। ਇਸ ਐਸਐਚਓ ਦੀ, ਡੀਐਸਪੀ ਦੀ ਇਨਕੁਆਇਰੀ ਕੀਤੀ ਜਾਵੇ, ਇਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਸਸਪੈਂਡ ਕੀਤਾ ਜਾਣਾ ਚਾਹੀਦਾ ਔਰ ਇਨਕੁਆਇਰੀ ਤੋਂ ਬਾਅਦ ਡਿਸਮਿਸ ਹੋਣੇ ਚਾਹੀਦੇ ਇਹ ਬੰਦੇ, ਔਰ ਇਹ ਪੂਰੀ ਤਰ੍ਹਾਂ ਚੋਣ ਪ੍ਰਕਿਰਿਆ ਦੇ ਵਿੱਚ ਪ੍ਰਭਾਵ ਪਾਉਣਗੇ। ਔਰ ਸਾਡਾ ਸਾਫ਼ ਕਹਿਣਾ ਵੀ ਐਸਐਚਓ ਕੁਲਵਿੰਦਰ ਸਿੰਘ ਜਿਹੜਾ ਸਬ ਇੰਸਪੈਕਟਰ ਆ, ਇਹ ਮੁਖਵਿੰਦਰ ਸਿੰਘ ਮਾਹਲ ਨਾਲ ਰਲਿਆ ਹੋਇਆ, ਉਹਦੇ ਫੋਨ ਟਰੇਸ ਕਰਨੇ ਚਾਹੀਦੇ ਆ ਕਿਵੇਂ। ਔਰ ਇੱਕ ਚੈਨਲ ਦੇ ਵਿੱਚ ਅੱਜ ਬਹਿ ਕੇ ਪੂਰੀ ਤਰ੍ਹਾਂ ਭਾਜਪਾ ਦੇ ਬੁਲਾਰੇ ਵਜੋਂ ਐਸਐਚਓ ਕੁਲਵਿੰਦਰ ਸਿੰਘ ਨੇ ਆਪ ਦਾ ਬਿਆਨ ਦਿੱਤਾ ਵਾ ਔਰ ਉਹ ਕਹਿ ਰਿਹਾ ਸੀ, ਅਸੀਂ ਕਹਿੰਦੇ ਸਾਹਮਣੇ ਸਾਡੇ ਆਓ, ਸਾਡੇ ਕਿਸਾਨ ਨਰਿੰਦਰ ਸਿੰਘ ਵੀ ਆ ਗਏ ਆ, ਸਾਹਮਣੇ ਬਹਿ ਕੇ ਮੀਡੀਆ ਦੇ ਵਿੱਚ ਡਿਬੇਟ ਕਰ ਲੈਂਦੇ ਆ ਵੀ ਕਿਸਾਨਾਂ ਦਾ ਕਸੂਰ ਸੀਗਾ। ਐਸਐਚਓ ਦੀ ਵਰਸ਼ਨ ਦੇਖੋ, ਐਸਐਚਓ ਕਦੀ ਨਹੀਂ ਐਂ ਬੋਲਦਾ ਵੀ ਫਿਰ ਜੀ ਜੇ ਰਿਐਕਸ਼ਨ ਕੋਈ ਵਾਰ ਦਾ ਰਿਐਕਸ਼ਨ ਵੀ ਕਰਦੇ ਹੁੰਦੇ, ਉਹ ਵੱਟੇ ਮਾਰਨ ਵਾਲਿਆਂ ਨੂੰ, ਰੋੜੇ ਮਾਰਨ ਜਾਇਜ਼ ਠਹਿਰਾ ਰਹੇ ਆ ਵੀ ਕਿਸਾਨਾਂ ਦੀ ਨਾਅਰੇਬਾਜ਼ੀ ਤੋਂ ਬਾਅਦ ਉਹਨਾਂ ਦਾ ਰਿਐਕਸ਼ਨ ਆਇਆ ਤੇ ਇਹ ਰੋੜੇ ਮਾਰਨਾ ਬਿਲਕੁਲ ਜਾਇਜ਼ ਆ। ਔਰ ਭਾਜਪਾ ਦਾ ਬੁਲਾਰਾ ਬਣ ਰਿਹਾ ਹੈਗਾ ਵਾ ਜਿਹੜਾ ਐਸਐਚਓ ਕੁਲਵਿੰਦਰ ਸਿੰਘ ਆ। ਤੋ ਇਸ ਕਰਕੇ ਸਾਰੀ ਸਾਹਿਬ ਇਲੈਕਸ਼ਨ ਕਮਿਸ਼ਨ ਨੂੰ ਕਹਿਣਾ ਚਾਹੁੰਦੇ ਵੀ ਇਸ ਬੰਦੇ ਨੂੰ ਤੁਰੰਤ ਪ੍ਰਭਾਵ ਨਾਲ ਸਸਪੈਂਡ ਕੀਤਾ ਜਾਵੇ, ਇਹਦੀ ਇਨਕੁਆਇਰੀ ਕਰਕੇ ਇਹਨੂੰ ਡਿਸਮਿਸ ਕੀਤਾ ਜਾਵੇ। ਇਹ ਹਮਲੇ ਦੁਬਾਰਾ ਤੁਹਾਡੇ ਸਾਹਮਣੇ ਕਹਿੰਦੇ ਆ ਵੀ ਜਿਵੇਂ ਜਿਵੇਂ ਭਾਜਪਾ ਕੋ ਡਰਦੇ ਹੋਏ ਬਹੁਤ ਸਾਰੇ ਲੀਡਰ ਪੰਜਾਬ ਦੇ ਈਡੀ ਕੋ ਡਰਦਿਆਂ ਹੋਇਆਂ, ਠੀਕ ਹੈ, ਸੀਬੀਆਈ ਕੋ ਡਰਦਿਆਂ ਹੋਇਆਂ ਭਾਜਪਾ ਵਿੱਚ ਸ਼ਾਮਲ ਹੋ ਰਹੇ ਆ, ਉਵੇਂ ਬਹੁਤ ਸਾਰੇ ਪੁਲਿਸ ਦੇ ਅਫਸਰਾਂ ਨੇ ਜੇ ਕੋਈ ਕਰਪਸ਼ਨ ਕੀਤੀ ਆ, ਸਾਨੂੰ ਲੱਗਦਾ ਵੀ ਭਾਜਪਾ ਕੋ ਡਰ ਰਹੇ ਨੇ ਔਰ ਟੇਢੇ ਢੰਗ ਨਾਲ ਭਾਜਪਾ ਦਾ ਸਮਰਥਨ ਕਰ ਰਹੇ ਨੇ। ਤੇ ਅਜਿਹੇ ਅਫਸਰ ਰਹੇ, ਅਸੀਂ ਸਾਫ਼ ਕਹਿੰਦੇ ਆ, ਅੰਮ੍ਰਿਤਸਰ ਦੇ ਵਿੱਚ ਭਾਜਪਾ ਦੇ ਗੁੰਡੇ ਸਾਡੇ ਬੰਦਿਆਂ ਨੂੰ ਮਰਵਾ ਵੀ ਸਕਦੇ ਆ, ਸਾਡਾ ਸਾਫ਼ ਕਹਿਣਾ। ਇਸ ਕਰਕੇ ਦੇਸ਼ ਦੀਆਂ ਏਜੰਸੀਆਂ ਸੁਚੇਤ ਹੋਣ। ਇਹ ਟਕਰਾਅ ਪੁਲਿਸ ਜਾਣਬੁੱਝ ਕੇ ਪੁਲਿਸ ਦੀ ਹਾਜ਼ਰੀ ਵਿੱਚ ਹੋ ਰਿਹਾ ਔਰ ਇਹ ਟਕਰਾਅ ਵਧੂਗਾ ਜੇ ਪੁਲਿਸ ਨੇ ਇਹ ਇਹ ਹੁਣ ਘਟਨਾ ਦੀ ਜਾਂਚ ਨਾ ਕੀਤੀ। ਇਸ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਆ। ਮੇਰੇ ਨਾਲ ਜਿਹੜੇ ਅਗਵਾਈ ਕਰ ਰਹੇ ਸੀ ਨਰਿੰਦਰ ਸਿੰਘ ਜੀ ਪਿੱਟੇਵੱਡ, ਉਹ ਵੀ ਆਏ ਨੇ ਔਰ ਜਿਹੜੇ ਬੰਦੇ ਜ਼ਖਮੀ ਆ ਉਹ ਵੀ ਤੁਹਾਡੇ ਸਾਹਮਣੇ ਅੱਜ ਅਸੀਂ ਪੇਸ਼ ਕਰਦੇ ਹੈਗੇ ਆ। ਲਿਆਓ ਇੱਕ ਜ਼ਖਮੀ ਜਿਹੜਾ ਸਾਡਾ ਸੀਗਾ ਔਰ ਇਹ ਦੱਸ ਦੇਣਗੇ ਥੋੜੇ ਮਿੰਟਾਂ 'ਚ ਵੀ ਕੀ ਉੱਥੇ ਘਟਨਾ ਹੋਈ, ਕੀ ਗੱਲ ਹੋਈ।
ਪੰਧੇਰ ਸਾਹਿਬ, ਇਹ ਧਰਨੇ ਪ੍ਰਦਰਸ਼ਨ ਕਰਨੇ ਕਿਉਂ ਪੈ ਰਹੇ ਆ ਜੀ?
ਤੇ ਇੱਕ ਮਿੰਟ ਪਹਿਲਾਂ ਨਰਿੰਦਰ ਸਿੰਘ ਜੀ ਨੂੰ।
ਜੋ ਕੱਲ ਪਿੰਡ ਭਿੱਟੇਵੱਟ ਦੇ ਵਿੱਚ ਬਾਰਡਰਾਂ ਦੇ ਉੱਤੇ ਜਿਹੜਾ ਮੋਰਚਾ ਚੱਲਣ ਡਿਆ ਆ, ਦੋ ਫੋਰਮਾਂ ਵੱਲੋਂ ਜੋ ਫੈਸਲਾ ਕੀਤਾ ਗਿਆ ਸੀ ਤੇ ਬੀਜੇਪੀ ਜੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੇ ਤਾਂ ਅਸੀਂ ਇਹਨਾਂ ਦਾ ਪਿੰਡਾਂ ਦੇ ਵਿੱਚ ਜਿਹੜਾ ਵਿਰੋਧ ਕਰਾਂਗੇ। ਤੇ ਕੱਲ ਪਿੰਡ ਭਿੱਟੇਵੱਟ ਦੇ ਵਿੱਚ ਵੀ ਜੋ ਬੀਜੇਪੀ ਦਾ ਆਗੂ ਜਿਹੜਾ ਆ ਉਹ ਪੰਡਾਲ ਦੇ ਵਿੱਚ ਪੰਡਾਲ ਲੱਗਾ ਹੋਇਆ ਸੀ, ਉਹਦੇ 'ਚ ਪ੍ਰਚਾਰ ਕਰਨ ਵਾਸਤੇ ਗਿਆ ਸੀ। ਅਸੀਂ ਰਾਮ ਤੀਰਥ ਜ਼ੋਨ ਦੇ ਸਾਰੇ ਪਿੰਡਾਂ ਦੇ ਆਗੂਆਂ ਨੇ ਤੇ ਪਿੰਡਾਂ ਦੇ ਮਤਲਬ ਸੰਗਤ ਨੇ ਜਿਹੜਾ ਆ ਸ਼ਾਂਤਮਈ ਆਪਣਾ ਬੈਨਰ ਲਾਇਆ ਹੋਇਆ ਸੀ ਤੇ ਆਹ ਬਾਰਾਂ ਮੰਗਾਂ ਨੇ, ਅਸੀਂ ਇਹਨਾਂ ਬਾਰਾਂ ਮੰਗਾਂ ਦੇ ਉੱਤੇ ਸਵਾਲ ਕਰਾਂਗੇ। ਸਾਨੂੰ ਬਾਰਾਂ ਮੰਗਾਂ ਦੇ ਸਵਾਲ ਜਿਹੜੇ ਆ ਉਹਨਾਂ ਦਾ ਜਵਾਬ ਦਿੱਤਾ ਜਾਵੇ ਕਿ ਸਾਡੀਆਂ ਮੰਗਾਂ ਜਾਇਜ਼ ਆ ਕਿ ਨਜਾਇਜ਼ ਆ। ਜੇ ਸਾਡੀਆਂ ਮੰਗਾਂ ਨਜਾਇਜ਼ ਆ ਤੇ ਅਸੀਂ ਤੁਹਾਡਾ ਵਿਰੋਧ ਨਹੀਂ ਕਰਾਂਗੇ। ਜੇ ਤੁਹਾਡੇ ਕੋਲ ਜਵਾਬ ਨਹੀਂ ਇਹਨਾਂ ਦਾ ਹੈਗਾ ਤੇ ਅਸੀਂ ਇਹਨਾਂ ਤੇ ਕਾਲੀਆਂ ਝੰਡੀਆਂ ਵਿਖਾਵਾਂਗੇ ਤੇ ਵਿਰੋਧ ਕਰਾਂਗੇ। ਤੇ ਸ਼ਾਂਤਮਈ ਜਦੋਂ ਵਿਰੋਧ ਕੀਤਾ ਆ ਤੇ ਬੀਜੇਪੀ ਦੇ ਗੁੰਡਿਆਂ ਨੇ ਜਿਹੜਾ ਆ ਉਹ ਇੱਟ ਰੋੜਾ ਚਲਾਇਆ ਜਥੇਬੰਦੀਆਂ ਦੇ ਆਗੂਆਂ ਤੇ ਦੇ ਪਿੰਡਾਂ ਦੇ ਆਗੂਆਂ ਤੇ ਵੀ। ਉਹਨਾਂ ਤੋਂ ਅਸੀਂ ਆਪਣਾ ਜਿਹੜਾ ਬਚਾਅ ਵੀ ਕੀਤਾ ਆ, ਸੱਟਾਂ ਨਾ ਜ਼ਿਆਦਾ ਲੱਗਣਾ, ਤੇ ਫਿਰ ਵੀ ਉਹ ਜਿਹੜਾ ਸਾਰਾ ਵੀਡੀਓ ਦੇ ਵਿੱਚ ਸਾਹਮਣੇ ਆਇਆ ਤੇ ਇਹ ਪਿੱਛੇ ਨਹੀਂ ਹਟੇ ਤੇ ਅਸੀਂ ਪੂਰਾ ਤੇ ਗਾਲੀ ਗਲੋਚ ਜਿਹੜਾ ਆ ਉਹ ਵੀ ਉਹ ਸਾਹਮਣੇ ਆਉਣ ਡਿਆ ਆ ਵੀਡੀਓ ਦੇ ਵਿੱਚ।
ਗਾਲੀ ਗਲੋਚ ਵੀ ਹੋਇਆ।
ਉਹ ਨੌਜਵਾਨ ਮੁੰਡੇ ਆ, ਅਨੂਪ ਸਿੰਘ ਦੇ ਪੋਤਰੇ ਆ ਜਿਹੜੇ, ਉਹ ਸ਼ਰੇਆਮ ਗਾਲੀ ਗਲੋਚ ਵੀ ਕਰਨ ਡਏ ਆ ਤੇ ਭੱਜ ਭੱਜ ਕੇ ਜਿਹੜੇ ਆ ਆਗੂਆਂ ਦੇ ਰੋੜੇ ਮਾਰਦੇ ਆ।
ਉਹ ਬੀਜੇਪੀ ਦੇ ਸਮਰਥਕ ਹੈਗੇ।
ਬੀਜੇਪੀ ਦੇ ਬੀਜੇਪੀ ਦੇ।
ਇਹ ਲੱਗਦਾ ਕਿ ਪਲੈਨਿੰਗ ਦੇ ਨਾਲ ਸਾਰਾ
ਚਲੋ ਇੱਕ ਮਿੰਟ,
ਪਰ ਪੰਧੇਰ ਸਾਹਿਬ ਪੰਧੇਰ ਸਾਹਿਬ ਉਹ ਵੀ ਕਿਸਾਨ ਨੇ ਕਹਿ ਰਹੇ ਨੇ।
ਕੁਝ ਕੀਤਾ ਗਿਆ ਪਹਿਲਾਂ।
ਚਲੋ ਚਲੋ ਕੋਈ ਨਹੀਂ, ਇੱਕ ਇੱਕ ਮਿੰਟ। ਆ ਜਿਹੜੇ ਰਲ ਕੇ ਪ੍ਰੀ ਪਲੈਨਿੰਗ ਕਰ ਰਹੇ ਆ ਭਾਜਪਾ ਦੇ ਜਿਹੜੇ ਜਿਹੜੇ ਵੀ ਚੋਣ ਪ੍ਰਚਾਰ ਕਰ ਰਹੇ ਆ, ਇਹ ਟਕਰਾਅ ਹੋਊਗਾ। ਸਾਨੂੰ ਲੱਗਦਾ ਵੀ ਭਾਜਪਾ ਇੰਨੀ ਦੁਖੀ ਆ ਕਿਸਾਨਾਂ ਦੇ ਅੰਦੋਲਨ ਤੋਂ ਤੇ ਉਹ ਕਿਸਾਨਾਂ ਦੇ ਜਿਹੜੇ ਵਰਕਰ ਆ, ਜਥੇਬੰਦੀਆਂ ਨੂੰ ਜਾਨੋਂ ਮਾਰਨਾ ਚਾਹੁੰਦੀ ਆ। ਠੀਕ ਹੈ ਜੀ। ਦੇਖੋ, ਕਿਸਾਨ ਕਦੀ ਵੀ ਕੋਈ ਕਿਸਾਨ, ਮੁਖਵਿੰਦਰ ਸਿੰਘ ਮਾਹਲ ਜੇ ਕਿਸਾਨ ਹੁੰਦੇ ਤਾਂ ਕਹਿੰਦੇ ਵੀ ਜਿਹੜੇ ਸਾਡਾ ਵਿਰੋਧ ਕਰਨਾ ਹੈ ਬਹਿ ਜਾਓ, ਬਹਿ ਕੇ ਮੇਰੇ ਨਾਲ ਗੱਲ ਕਰ ਲਓ, ਮੈਂ ਤੁਹਾਡੇ ਸਵਾਲਾਂ ਦਾ ਜਵਾਬ ਦੇਣਾ ਵਾ। ਠੀਕ ਆ। ਔਰ ਤੁਹਾਨੂੰ ਪਤਾ ਹੁਣ ਅਸੀਂ ਨਵਾਂ ਐਲਾਨ ਕੀਤਾ ਜਿਹੜਾ ਗਰੇਵਾਲ ਸਾਹਿਬ ਨੇ ਜਾਂ ਪੰਜਾਬ ਪ੍ਰਧਾਨ ਜਿਹੜੇ ਸੀਗੇ ਆਪਣੇ ਜਾਖੜ ਸਾਹਿਬ, ਉਹਨਾਂ ਕਹੇ ਸਾਡੇ ਨਾਲ ਚਰਚਾ ਕਰ ਲਓ। ਅਸੀਂ ਚਰਚਾ ਕਬੂਲ ਲਈ ਵੀ ਆ ਜਾਓ। ਅਸੀਂ ਤੇਈ ਤਰੀਕ ਦੀ ਡੇਟ ਰੱਖ ਦਿੱਤੀ ਆ ਵੀ ਆਓ। ਅਸੀਂ ਤੇ ਕਿਹਾ ਤੁਸੀਂ ਕਹੋ ਦਿੱਲੀ ਆ ਜਾਂਗੇ, ਤੁਸੀਂ ਕਹੋ ਚੰਡੀਗੜ੍ਹ ਆ ਜਾਂਗੇ। ਤੁਸੀਂ ਪ੍ਰਧਾਨ ਮੰਤਰੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ, ਖੇਤੀਬਾੜੀ ਮੰਤਰੀ ਜੇਪੀ ਜੀ ਨੱਡਾ ਜੀ ਨੂੰ ਬਹਾਲ ਦਿਓ। ਅਸੀਂ ਇਸ ਕਰਕੇ ਮੰਗ ਕੀਤੀ, ਸਾਡੀ ਕੋਈ ਉਹਨਾਂ ਨੂੰ ਮੰਗ ਨਹੀਂ ਹੈਗੀ ਵੀ ਜਦੋਂ ਅਸੀਂ ਥੱਲੇ ਸਵਾਲ ਜਵਾਬ ਕਹਿੰਦੇ ਆ ਤੇ ਭਾਜਪਾ ਦੇ ਲੀਡਰ ਕਹਿੰਦੇ ਵੀ ਵੱਡੀਆਂ ਮੰਗਾਂ ਨੇ, ਉਤਲੇ ਸਾਡੇ ਬੰਦੇ ਉਤਲੇ ਸੱਦ ਲਓ। ਠੀਕ ਹੈ। ਤੇ ਅਸੀਂ ਤਾਂ ਕਬੂਲ ਲਈ ਵੀ ਸਾਡੇ ਨਾਲ ਬਹਿ ਕੇ ਚਰਚਾ ਕਰ ਲਓ, ਪ੍ਰੈਸ ਦੀ ਹਾਜ਼ਰੀ ਵਿੱਚ ਚਰਚਾ ਹੋ ਜਾਵੇ ਵੀ ਕੀ ਸਵਾਲ ਜਵਾਬ ਜਾਇਜ਼ ਹੈਗੇ। ਤੇ ਡੈਮੋਕ੍ਰੇਸੀ ਵਿੱਚ ਸਾਡੇ ਬੰਦੇ ਪੀਸਫੁਲੀ ਢੰਗ ਨਾਲ ਉੱਥੇ ਗਏ ਸੀ, ਵਿਰੋਧ ਕਰ ਰਹੇ ਸੀ, ਕੋਈ ਸਾਡਾ ਟਕਰਾਅ ਦਾ ਕੋਈ ਮਨਸ਼ਾ ਨਹੀਂ ਹੈਗਾ।
ਪਰ ਪੰਧੇਰ ਸਾਹਿਬ, ਉਹ ਵੀ ਕਹਿ ਰਹੇ ਨੇ ਕਿ ਅਸੀਂ ਕਿਸਾਨ ਆ, ਕਿਸਾਨ ਹੈਗੇ ਆ।
ਪਰ ਪ੍ਰਧਾਨ ਜੀ, ਉਹ ਕਹਿ ਰਹੇ ਨੇ, ਕੱਲ ਉਹਨਾਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਅਸੀਂ ਵੀ ਕਿਸਾਨ ਆ ਤੇ ਸਾਡੀ ਵੀ ਇਹੀ, ਉਹਨਾਂ ਨੇ ਖਾਸ ਤੌਰ ਤੇ ਗੱਲ ਕੀਤੀ ਮੀਡੀਆ ਦੇ ਨਾਲ।
ਦੇਖੋ, ਜਦੋਂ ਕੋਈ ਕਿਸੇ ਪਾਰਟੀ ਦੇ ਉੱਤੋਂ ਕਿਸਾਨ ਤਾਂ ਸਾਰਾ ਪਿਛੋਕੜ ਕਿਸਾਨਾਂ ਦਾ ਹੋਊ, ਕਿਸੇ ਦਾ ਲੇਬਰ ਜਮਾਤ ਨਾ ਹੋਊ, ਕਿਸੇ ਦਾ ਦੁਕਾਨਦਾਰ ਕਿੱਤੇ ਨਾ ਹੋਊ, ਅੱਡ ਅੱਡ ਕਿੱਤਿਆਂ ਤੋਂ ਆਉਂਦੇ ਹੁੰਦੇ ਆ। ਜਦੋਂ ਉਹ ਸਪੈਸ਼ਲ ਭਾਜਪਾ ਦੇ ਪਿਛਲੀ ਵਾਰ ਚੋਣ ਲੜ ਚੁੱਕੇ ਨੇ, ਠੀਕ ਹੈ, ਐਰਕੀ ਉਹਨਾਂ ਦੇ ਮੁੱਖ ਬੁਲਾਰੇ ਨੇ ਅੰਮ੍ਰਿਤਸਰ ਦੇ, ਤਾਂ ਉਹ ਭਾਜਪਾ ਪਾਰਟੀ ਦੇ ਨੁਮਾਇੰਦੇ ਨੇ, ਕਿਸਾਨ ਬਾਅਦ ਚ ਹੋਣਗੇ। ਤਾਂ ਕਿਸਾਨਾਂ ਦੀ ਸਹਾਨੁਭੂਤੀ ਲੈਣ ਵਾਸਤੇ ਇਹ ਗੱਲਾਂ ਕਰਦੇ ਹੀ ਹੁੰਦੇ ਆ। ਹਰ ਇੱਕ ਬੰਦਾ ਆ ਕੇ ਕਹਿੰਦਾ ਮੈਂ ਕਿਸਾਨ ਆ।
ਕਹਿੰਦੇ ਅਸੀਂ ਵੀ ਕਿਸਾਨ ਆ, ਸਾਨੂੰ ਰਾਈਟ।
ਨਾ ਅਸੀਂ ਅਸੀਂ ਇਸ ਰੌਲਾ ਤੇ ਇਸ ਗੱਲ ਦਾ ਹੈ ਹੀ ਨਹੀਂ। ਰੌਲਾ ਤੇ ਇਸ ਗੱਲ ਦਾ ਵੀ ਜੇ ਵਾਕਿਆ ਕਿਸਾਨ ਹੈਗੇ ਕਿ ਨਹੀਂ ਹੈਗੇ, ਰੌਲਾ ਤੇ ਇਹ ਨਹੀਂ ਹੈਗਾ। ਰੌਲਾ ਇਸ ਗੱਲ ਦਾ ਵੀ ਜਦੋਂ ਪੀਸਫੁਲੀ ਢੰਗ ਨਾਲ ਵਿਰੋਧ ਕਰਨ ਗਏ ਆ ਵੀ ਸਾਡੇ ਤੇ ਰੋੜੇ ਕਿਉਂ ਚਲਾਏ ਆ, ਤੁਹਾਡੀ ਹਿਫਾਜ਼ਤ ਵਾਸਤੇ ਪੁਲਿਸ ਪ੍ਰਸ਼ਾਸਨ ਹੈਗਾ। ਜੇ ਪੁਲਿਸ ਨੂੰ ਲੱਗਦਾ ਹੈ ਵੀ ਕਿਸਾਨ ਕੋਈ ਗਲਤ ਕਰ ਰਹੇ, ਪੁਲਿਸ ਲਾਠੀ ਚਾਰਜ ਕਰਦੀ, ਪੁਲਿਸ ਕੋ ਫੈਸਲਾ ਲੈਂਦੀ। ਆਮ ਪਬਲਿਕ ਭਾਜਪਾ ਦੇ ਜਿਹੜੇ ਜਿਹੜੇ ਉੱਥੇ ਸਮਰਥਨ ਨੇ, ਉਹ ਸਾਡੇ ਤੇ ਕੋਈ ਇੱਟੇ ਰੋੜੇ ਚਲਾਉਣਗੇ?
ਪਰ ਪੰਧੇਰ ਸਾਹਿਬ, ਜੇ ਗੱਲ ਕਰੀਏ ਪਿੰਡਾਂ ਦੇ ਵਿੱਚ ਵਿਰੋਧ ਕਿਉਂ ਕਰਨਾ ਪੈ ਰਿਹਾ ਜੀ?
ਇਹ ਜੀ ਕਿਸਾਨ ਤਾਂ ਦੇਖੋ ਕਾਂਗਰਸੀ ਵੀ ਹੈ, ਹੋਰ ਵੀ ਅਕਾਲੀ ਵੀ ਹੈ, ਇਹੀ ਭਾਜਪਾ ਨੇ ਕਿਉਂ ਲੜੇ ਜਾਣ?
ਕੀ ਪਿੰਡਾਂ ਦੇ ਲੋਕਾਂ ਤੇ ਵਿਸ਼ਵਾਸ ਨਹੀਂ ਆ ਕਿ ਲੋਕ ਜਿਹੜੇ ਭਾਜਪਾ ਦੇ ਨਾਲ ਨਹੀਂ ਖਲੋਣਗੇ? ਵਿਸ਼ਵਾਸ ਨਹੀਂ ਕਿਸਾਨਾਂ ਨੂੰ?
ਨਹੀਂ, ਐ ਨਹੀਂ ਹੈਗਾ। ਦੇਖੋ ਕਿੱਥੇ ਲੋਕ ਖਲੋਂਦੇ ਆ, ਲੋਕਾਂ ਦਾ ਜਮਹੂਰੀ ਹੱਕ ਆ, ਇਹਦੇ ਅਸੀਂ ਨਹੀਂ ਹੈਗੇ। ਲੋਕਾਂ ਨੇ ਕਿੰਨੂੰ ਵੋਟ ਪਾਉਣੀ ਆ, ਕਿਹਨੂੰ ਨਹੀਂ ਪਾਉਣੀ, ਉਹਨਾਂ ਦਾ ਨਿੱਜੀ ਮਰਜ਼ਾ। ਸਾਡਾ ਕੰਮ ਹੈ ਵੀ ਜਿੰਨਾ ਦਸ ਸਾਲ ਸੱਤਾ ਦਾ ਆਨੰਦ ਭੋਗਿਆ ਵਾ, ਜੇ ਜਿਹੜੇ ਕਹਿੰਦੇ ਸੀ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ, ਜਿਹੜੇ ਕਹਿੰਦੇ ਸੀ ਲਖੀਮਪੁਰ ਖੀਰੀ ਦਾ ਇਨਸਾਫ ਦੇਵਾਂਗੇ, ਜਿਹੜੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਸੀ ਵੀ ਆਏ ਪਹਿਲੇ ਕੈਬਨਿਟ ਦੀ ਮੀਟਿੰਗ ਵਿੱਚ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਾਂਗੇ, ਜਿਹੜੇ ਗੱਲਾਂ ਕਰਦੇ ਸੀ ਉਹਨਾਂ ਕੋਲੇ ਸਵਾਲ ਕਰਨਾ ਸਾਡਾ ਜਮਹੂਰੀ ਹੱਕ ਆ, ਸਾਡਾ, ਅਸੀਂ ਕਰ ਰਹੇ ਹਾਂ।
ਕਿਸਾਨ ਤਾਂ ਦੇਖੋ ਅਕਾਲੀ ਵੀ ਨੇ, ਕਾਂਗਰਸੀ ਵੀ ਨੇ, ਬੀਜੇਪੀ ਨੂੰ ਲੜਦੇ ਨੇ।
ਦੇਖੋ, ਤੁਹਾਡੇ ਕੋਲ ਆਈ ਨਹੀਂ ਗੱਲ, ਅਸੀਂ ਤਾਂ ਹੁਣ ਸਪਸ਼ਟ ਕਰਤਾ ਵੀ ਅਸੀਂ ਵਿਰੋਧੀ ਪਾਰਟੀਆਂ ਨੂੰ ਵੀ ਸਵਾਲ ਕਰਾਂਗੇ। ਇਹਦਾ ਐਲਾਨ ਹੋ ਗਿਆ ਚੰਡੀਗੜ੍ਹ ਦੇ ਵਿੱਚੋਂ ਵੀ ਵਿਰੋਧੀ ਪਾਰਟੀਆਂ ਨੂੰ ਅੱਡ ਕਿਸਮ ਦੇ ਸਵਾਲ ਹੋਣਗੇ ਵੀ ਡਬਲਯੂ ਟੀ ਓ ਤੋਂ ਬਾਹਰ ਵਾਸਤੇ, ਡਬਲਯੂ ਟੀ ਓ ਤੋਂ ਭਾਰਤ ਨੂੰ ਬਾਹਰ ਆਵੇ, ਕਾਂਗਰਸ ਦਾ ਕੀ ਸਟੈਂਡ ਆ, ਅਕਾਲੀ ਦਲ ਦਾ ਕੀ ਸਟੈਂਡ ਆ, ਆਮ ਆਦਮੀ ਪਾਰਟੀ ਦਾ ਕੀ ਸਟੈਂਡ ਆ। ਅਸੀਂ ਤਾਂ ਕਰਤੇ। ਜੇ ਇਹ ਇਹਨਾਂ ਦੀ ਸੱਤਾ ਆਉਂਦੀ ਆਮ ਆਦਮੀ ਪਾਰਟੀ ਜੀ ਗੱਠਜੋੜ ਦੀ, ਤੇ ਕੀ ਉਹ ਲਖੀਮਪੁਰ ਖੀਰੀ ਦਾ ਇਨਸਾਫ ਸਾਨੂੰ ਕਿਵੇਂ ਦਿਵਾਉਣਗੇ, ਸ਼ਹੀਦ ਸ਼ੁਭਕਰਨ ਦਾ ਇਨਸਾਫ ਕਿਵੇਂ ਦਿਵਾਉਣਗੇ? ਅਸੀਂ ਤਾਂ ਉਹਨਾਂ ਬਾਰੇ ਵੀ ਇਕੁਅਲ ਫੈਸਲਾ ਕਰ ਲਿਆ ਹੈਗਾ।
ਪੰਧੇਰ ਸਾਹਿਬ, ਜੋ ਮਾਹੌਲ ਹੈ
ਜਿਹੜੇ ਸਾਰੇ ਸਵਾਲ ਕਰੋ, ਟਕਰਾਅ ਜ਼ਿਆਦਾ ਨਹੀਂ ਹੋਏਗਾ
ਨਹੀਂ, ਕੋਈ ਕੋਈ ਦੇਖੋ ਟਕਰਾਅ ਨਹੀਂ ਹੋਊਗਾ, ਹੈਲਦੀ ਡੈਮੋਕ੍ਰੇਸੀ ਹੋਊਗੀ। ਇਹ ਹੈਲਦੀ ਡੈਮੋਕ੍ਰੇਸੀ ਹੋਊਗੀ ਵੀ ਪਹਿਲੀ ਵਾਰ ਦੇਸ਼ ਦੇ ਨਾਗਰਿਕ ਇਸ ਪਾਸੇ ਆਉਣਗੇ, ਆਪਣੇ ਚੁਣੇ ਹੋਏ ਨੁਮਾਇੰਦੇ ਨਾਲ ਸਵਾਲ ਜਵਾਬ ਕਰਨਗੇ।
ਪਰ ਪੰਧੇਰ ਸਾਹਿਬ, ਜਿਸ ਤਰੀਕੇ ਦਾ ਮਾਹੌਲ ਬਣ ਗਿਆ, ਰੇਲਾਂ ਬੰਦ ਨੇ, ਬ- ਆਪਣਾ ਹਾਈਵੇ ਬੰਦ ਨੇ, ਉਧਰ ਸਟੇਟ ਦੇ ਵਿੱਚ ਕਿਸਾਨਾਂ ਦਾ ਟਕਰਾਅ ਹੋ ਰਿਹਾ, ਬੀਜੇਪੀ ਨਾਲ ਟਕਰਾਅ ਹੋ ਰਿਹਾ, ਹੋਰ ਪਾਰਟੀਆਂ ਨਾਲ, ਤਾਂ ਮਾਹੌਲ ਤੁਸੀਂ ਕਿੱਦਾਂ ਦੇਖਦੇ ਹੋ?
ਮੈਨੂੰ ਲੱਗਦਾ ਮਾਹੌਲ ਨੂੰ ਕੁਝ ਹੋਊਗਾ। ਸਰਕਾਰ ਜਾਣਬੁੱਝ ਕੇ ਦਹਿਸ਼ਤ ਜਿਹੜੀ, ਜਿੱਥੋਂ ਤੱਕ ਹਾਈਵੇ ਬੰਦ ਦਾ ਸਵਾਲ ਆ ਤੇ ਉਹ ਭਾਜਪਾ ਨੇ ਕਰਾਏ ਹੋਏ ਆ, ਪੰਜਾਬ ਦੀ ਬੈਰੀਕੇਡਿੰਗ ਭਾਜਪਾ ਨੇ ਕਰਾਈ ਹੋਈ ਆ, ਸਾਡੀ ਆਰਥਿਕਤਾ ਤੇ ਸੱਟ ਵੱਜ ਰਹੀ ਆ। ਜਿੱਥੋਂ ਤੱਕ ਰੇਲ ਦਾ ਸਵਾਲ ਆ, ਰੇਲ ਕਿਸਾਨਾਂ ਦੀ ਰਿਹਾਈ ਵਾਸਤੇ ਆ। ਪਹਿਲੋਂ ਇਹ ਨੌਂ ਦਾ ਐਲਾਨ ਸੀਗਾ, ਟਾਈਮ ਮੰਗਿਆ ਦਸ ਦਾ ਕਰਤਾ, ਦਸ ਤੋਂ ਬਾਅਦ ਸੋਲਾਂ ਦਾ। ਜਿਹੜੇ ਵੱਡੇ ਅਫਸਰ ਸਾਹਿਬਾਨ ਨੇ ਹਰਿਆਣਾ ਸਰਕਾਰ ਦੇ, ਉਹ ਟਾਈਮ ਲੈ ਕੇ ਕਹਿੰਦੇ ਸੀ ਵੀ ਤੁਸੀਂ ਕਰ ਲਿਓ ਬਾਅਦ ਚ। ਅਸੀਂ ਤਾਂ ਅੱਜ ਵੀ ਕਹਿੰਦੇ ਆ, ਸਧਾਰਨ ਕਿਸਾਨ ਨੇ, ਉਹਨਾਂ ਨੂੰ ਛੱਡ ਕੇ ਬਾਹਰ ਕਰ ਦਿਓ, ਰੇਲਾਂ ਖਾਲੀ ਕਰ ਦਿੰਦੇ ਆ।
ਪਰ ਇਹੋ ਜਿਹੇ ਜਿਹੜੇ ਵਿਰੋਧ ਹੁਣ ਝਗੜੇ ਹੁੰਦੇ।
ਪੰਧੇਰ ਸਿੰਘ ਮਾਨ ਕਿਹੜਾ?
ਕਿ ਕਾਂਗਰਸ ਵੀ
ਰਹਿੰਦੇ ਪਏ, ਲਗਾਤਾਰ ਵੱਧਦੇ ਪਏ ਆ। ਕੱਲੇ ਅੰਮ੍ਰਿਤਸਰ ਚ ਨਹੀਂ ਆਇਆ, ਉਧਰ ਹੰਸਰਾਜ ਹੰਸਦਾ ਵੀ ਉਧਰ ਵਿਰੋਧ ਹੋ ਰਿਹਾ, ਉੱਥੇ ਵੀ ਲੜਾਈ ਝਗੜੇ ਹੋ ਰਹੇ ਆ। ਕੱਲ ਨੂੰ ਕੋਈ ਨੁਕਸਾਨ ਦਾ ਕੌਣ ਜ਼ਿੰਮੇਵਾਰ?
ਮੈਂ ਨਹੀਂ ਲੱਗਦਾ ਸਰਕਾਰ ਜ਼ਿੰਮੇਵਾਰ ਹੋਊ, ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊ। ਆ ਸਾਡਾ ਤੇ ਨੁਕਸਾਨ ਕਰਨ ਦਾ ਕੋਈ ਮਤਲਬ ਨਹੀਂ, ਨਾ ਅਸੀਂ ਕਿਸੇ ਤੇ ਹਮਲਾ ਕਰਨਾ, ਨਾ ਕਿਸੇ ਦਾ ਕੁਛ ਕਰਨਾ। ਕੋਈ ਵੀ ਬੰਦਾ ਆਉਂਦਾ ਉਹਦੇ ਨਾਲ ਬਹਿ ਕੇ ਅਸੀਂ ਸਵਾਲ ਜਵਾਬ ਕਰਨਾ ਚਾਹੁੰਦੇ ਵੀ ਸਾਡੇ ਸਵਾਲਾਂ ਦਾ ਜਵਾਬ ਦਿਓ, ਤੇ ਉਦੋਂ ਉਦੋਂ ਜਵਾਬ ਦੇਣ ਦੀ ਬਜਾਏ ਬਾਈ ਫੋਰਸ ਜਾਂ ਆਪਦੇ ਗੁੰਡਿਆਂ ਦੇ ਥਰੂ ਧੱਕਾ ਕਰਦੇ।
ਲਖਵਿੰਦਰ ਸਿੰਘ ਲਖਵਿੰਦਰ
ਤੁਸੀਂ ਦੇਖੋ ਯੂਪੀ ਦੇ ਵਿੱਚ ਤਾਂ ਜਿਹੜਾ ਅੰਦੋਲਨ ਚ ਆਉਂਦਾ ਉਹਦੇ ਕੋਲ ਐਫੀਡੇਵਿਟ ਲੈਂਦੀ ਹੈ ਜੋਗੀ ਸਰਕਾਰ। ਹਰਿਆਣੇ ਦੇ ਵਿੱਚ ਪਝੱਤਰ ਹਜ਼ਾਰ ਅਰਧ ਸੈਨਿਕ ਫੋਰਸ ਲਾਏ ਹੋਏ ਆ। ਧੱਕਾ ਕੌਣ ਕਰ ਰਿਹਾ? ਕਿਸਾਨ ਕਰ ਰਹੇ ਕਿ ਸਰਕਾਰ ਕਰ ਰਹੀ ਆ?
ਲਖਵਿੰਦਰ ਸਿੰਘ ਮਾਨ ਹੋਣਾ ਦਾ ਕਹਿਣਾ ਕਿ ਇਹ ਪ੍ਰਦਰਸ਼ਨਕਾਰੀ ਜਿਹੜੇ ਨੇ ਕਾਂਗਰਸ ਦੇ ਨੇ, ਆਮ ਆਦਮੀ ਪਾਰਟੀ ਦੇ ਨੇ, ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਜਾਂਦੇ, ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ?
ਪਰ ਹੁਣ ਅਗਲੀ ਰਣਨੀਤੀ ਕੀ ਰਹੇਗੀ?
ਉਹਨਾਂ ਨੂੰ ਕਿਉਂ ਨਹੀਂ ਘੇਰਿਆ ਜਾਂਦਾ?
ਮੈਂ ਤਾਂ ਕਿਹਾ ਆਪਾਂ ਤਾਂ ਹੁਣ ਐਲਾਨ ਕਰਤਾ ਵੀ ਉਹਨਾਂ ਨਾਲ ਵੀ ਵਿਰੋਧ ਹੋਊਗਾ, ਉਹਨਾਂ ਨਾਲ ਵੀ ਸਵਾਲ ਜਵਾਬ ਹੋਣਗੇ। ਮਸਲਨ ਜੇ ਆਮ ਆਦਮੀ ਪਾਰਟੀ ਦੇ, ਅਸੀਂ ਅੱਜ ਤਾਂ ਆਮ ਆਦਮੀ ਤੇ ਇਲਜ਼ਾਮ ਲੱਗ ਰਹੇ ਵੀ ਆਮ ਆਦਮੀ ਪਾਰਟੀ ਬੀ ਟੀਮ ਵਜੋਂ ਕੰਮ ਕਰ ਰਹੀ ਹੈ ਭਾਜਪਾ ਦੀ, ਅਸੀਂ ਸਮਰਥਨ ਕਿਵੇਂ ਹੋ ਸਕਦਾ? ਔਰ ਦੂਜਾ ਅਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਵੀ, ਉਹਨਾਂ ਦੇ ਖਿਲਾਫ ਸਟੇਟ ਵਿੱਚ ਸੰਘਰਸ਼ ਕੀਤੇ ਆ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਵੀ ਕੀਤੇ ਆ, ਕਾਂਗਰਸ ਦੇ ਖਿਲਾਫ ਵੀ ਲੜੇ ਆ, ਹਰ ਸਰਕਾਰ ਦੇ ਖਿਲਾਫ ਸਾਡੇ ਦੋ ਦੋ ਚਾਰ ਚਾਰ ਕਿਸਾਨ ਸ਼ਹੀਦ ਹੋਏ ਆ। ਹਾਂ, ਇਹ ਐਂ ਹੀ ਹੁੰਦਾ ਜਦੋਂ ਸੱਤਾ ਦੂਜੇ ਦੀ ਉਹ ਦੂਜਾ ਕਹਿੰਦਾ, ਹੁਣ ਤਾਂ ਮੇਰੀ ਗੱਲ ਸਪਸ਼ਟ ਨਹੀਂ ਹੁੰਦਾ, ਉਹ ਕਹਿੰਦੇ ਜੀ ਅਕਾਲੀ ਦਲ ਨੇ ਬਾਲੇ ਆ, ਦੂਜਾ ਕਹਿੰਦਾ ਜੀ ਆਮ ਆਦਮੀ ਨੇ ਬਾਲੇ ਆ, ਤੀਜਾ ਕਹਿੰਦਾ ਜੀ ਆਰਐਸਐਸ ਦੇ ਬੰਦੇ ਆ, ਚੌਥਾ ਕਹਿੰਦਾ ਜੀ ਕਾਂਗਰਸ ਦੇ ਬੰਦੇ ਆ, ਪੰਜਵਾਂ ਕਹਿੰਦਾ ਜੀ ਪੰਜਾਬ ਦਾ ਅੰਦੋਲਨ ਆ, ਛੇਵਾਂ ਕਹਿੰਦਾ ਜੀ ਇਹ ਖਾਲਿਸਤਾਨੀ ਆ। ਉਹ ਇੱਕ ਟੈਗ ਤਾਂ ਲਾਓ, ਇੱਕ ਦਾ ਜਵਾਬ ਦਈਏ ਅਸੀਂ।
ਪਰ ਇਹਦਾ ਹੱਲ ਕੀ ਹੈ? ਪ- ਜਿਸ ਤਰੀਕੇ ਨਾਲ ਮਾਹੌਲ ਅੱਜ ਦੀ ਡੇਟ 'ਚ ਗਰਮਾ ਗਿਆ ਜਾਂ ਜਾਂ ਵਿਰੋਧ ਹੀ ਹੋਣ ਲੱਗ ਪਿਆ ਚਾਰੇ ਪਾਸੇ, ਕੋਈ ਬੰਦਾ ਵੀ ਜੋ ਵੀ ਰਸਤੇ 'ਚ ਜਾਂਦਾ ਹੋਏਗਾ, ਲੜਾਈ ਝਗੜੇ ਹੁੰਦੀ ਸ਼ੰਕਾ ਵਾ।
ਪੰਧੇਰ ਸਾਹਿਬ ਉਹਦੇ ਨਾਲ ਹੀ,
ਨਹੀਂ, ਬਿਲਕੁਲ ਲੜਾਈ ਝਗੜੇ ਦਾ ਸਵਾਲ ਹੀ ਨਹੀਂ ਹੈਗਾ। ਪੀਸਫੁਲੀ ਹੈਲਦੀ ਡੈਮੋਕ੍ਰੇਸੀ ਵਿੱਚ ਸਵਾਲ ਜਵਾਬ ਕਰਨੇ ਨੇ। ਜਿੰਨ ਜਿੱਥੋਂ ਦਾ ਇਹ ਮਾਡਲ ਲਿਆ ਕੇ ਸਾਡੇ ਤੇ ਲਾਗੂ ਕਰ ਰਹੇ ਨੇ ਯੂਰਪ ਦਾ, ਅਮਰੀਕਾ ਦਾ, ਉਹ ਤਾਂ ਛੱਸ ਕੇ ਜਵਾਬ ਦਿੰਦੇ ਨੇ ਪਬਲਿਕ ਦੇ।
ਪਰ ਉਹ ਤੇ ਕਾਮਯਾਬ ਹੋ ਗਏ ਕਿਸਾਨੀ ਦੇ ਵਿੱਚ।
ਨਾ ਨਾ ਉਹਨਾਂ ਫਿਰ ਕਾਮਯਾਬ ਨਹੀਂ ਹੋਏ, ਤੇ ਜੇ ਕਾਮਯਾਬ ਹੋਏ ਹੁੰਦੇ ਯੂਰਪ 'ਚ ਵਿਰੋਧ ਕਿਉਂ ਹੁੰਦਾ?
ਪਰ ਜੇ ਬੀਜੇਪੀ ਨੂੰ ਐਸਸੀ ਭਾਈਚਾਰਾ ਪਿੰਡਾਂ ਦੇ ਵਿੱਚ ਸੱਦ ਰਿਹਾ ਜੀ, ਐਸਸੀ ਭਾਈਚਾਰਾ ਸੱਦ ਰਿਹਾ, ਜਨਰਲ ਸੱਦ ਰਿਹਾ, ਪਰ ਲੱਗਦਾ ਨਹੀਂ ਆਪਸੀ ਭਾਈਚਾਰਾ ਪਿੰਡਾਂ ਦੇ ਵਿੱਚ ਖਤਮ ਹੋ ਜਾਊਗਾ ਜੀ?
ਪੰਧੇਰ ਸਾਹਿਬ, ਲਾਸਟ ਦਾ ਸਵਾਲ, ਐਸਐਸਪੀ ਨਾਲ ਮੁਲਾਕਾਤ ਹੋਈ ਤੁਹਾਡੀ? ਐਸਐਸਪੀ ਨਾਲ ਮੁਲਾਕਾਤ
ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਭਾਈਚਾਰਾ ਸਾਡਾ ਕਿਸੇ ਸਾਡੇ ਮਜ਼ਦੂਰਾਂ ਦੀਆਂ ਵੀ ਮੰਗਾਂ ਹੈਗੀਆਂ। ਨਰੇਗਾ ਅਸੀਂ ਕਹਿੰਦੇ ਦੋ ਸੌ ਦਿਨ ਦਿਓ, ਸੱਤ ਸੌ ਦਿਹਾੜੀ ਦਿਓ, ਬਿਜਲੀ ਬਿੱਲ ਜਿਹੜਾ ਵਾ ਉਹ ਰਿਮੂਵ ਕਰੋ ਦੋਹਰੇ, ਉਹ ਆਮ ਜਨਤਾ ਦੀ ਮੰਗ ਹੈਗੀ ਆ, ਸਾਰੀਆਂ ਮੰਗਾਂ ਹੈਗੀਆਂ। ਹਾਂ, ਐਸਐਸਪੀ ਦਫ਼ਤਰ ਹੁਣ ਤੁਹਾਡੇ ਤੋਂ ਬਾਅਦ ਜਾਣਾ ਵਾ, ਧਰਨਾ ਲਾਉਣਾ ਵਾ, ਦੇਖਦੇ ਸਰਕਾਰ ਗੱਲਬਾਤ ਕਰਕੇ ਸਾਡੇ ਮਸਲੇ ਦਾ ਹੱਲ ਕਰਦੀ ਕਿ ਨਹੀਂ ਕਰਦੀ।
ਟਾਈਮ ਪੀਰੀਅਡ ਧਰਨਾ ਕਿ ਵੱਖਰਾ ਹੀ ਹੈ ਬਈ?
ਹੁਣ ਮੀਟਿੰਗ ਹੋਈ ਹੈ ਐਸਐਸਪੀ ਨਾਲ?
ਨਹੀਂ, ਦੇਖੋ ਦੇਖੋ ਐਸਐਸਪੀ ਨਾਲ ਕੋਈ ਕਿਸੇ ਨਾਲ ਮੀਟਿੰਗ ਹਾਲੇ ਤੱਕ ਨਹੀਂ ਹੋਈ ਹੈਗੀ। ਹਜੇ ਜਾ ਕੇ ਧਰਨਾ ਦੇਣਾ, ਉੱਥੇ ਜਾ ਕੇ ਵੇਖਦੇ ਆ ਕਿੰਨਾ ਚਿਰ ਸਾਨੂੰ ਬਹਿਣਾ ਪੈ ਰਿਹਾ।
ਪੁਲਿਸ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਜੋ ਪੁਲਿਸ ਨੇ ਭੂਮਿਕਾ ਨਿਭਾਈ?
ਨਹੀਂ, ਪੁਲਿਸ ਦੀ ਭੂਮਿਕਾ ਛੱਕੀ ਆ, ਪੁਲਿਸ ਦੀ ਭੂਮਿਕਾ ਛੱਕੀ ਆ, ਪੁਲਿਸ ਨਿਰਪੱਖ ਰਹੇ। ਅਸੀਂ ਤੇ ਕਹਿੰਦੇ ਆ ਲਾਅ ਐਂਡ ਆਰਡਰ ਕੋਈ ਵੀ ਵਿਗਾੜਦਾ ਪੁਲਿਸ ਕਾਰਵਾਈ ਕਰੇ। ਜੇ ਪੁਲਿਸ ਨੂੰ ਲੱਗਦਾ ਹੈ ਕਿਸਾਨ ਕੋਈ ਗਲਤ ਕਰ ਰਿਹਾ, ਪੁਲਿਸ ਐਕਸ਼ਨ ਲੈ ਸਕਦੀ ਸੀ। ਪ੍ਰਾਈਵੇਟ ਭਾਜਪਾ ਦੇ ਗੁੰਡਿਆਂ ਨੇ ਕੋਈ ਰੋੜੇ ਚਲਾਏ, ਪੁਲਿਸ ਤਾਂ ਵਿੱਚ ਖੜੀ ਆ, ਐਸਐਸਓ ਸਾਹਿਬ ਖੜੇ ਆ।
ਠੀਕ ਹੈ ਜੀ।
ਧੰਨਵਾਦ ਭਰਾਓ, ਬੜੀ ਬੜੀ ਮਿਹਰਬਾਨੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.